ਸ਼ੁਕਰਾਨ ਮਿਹਰਬਾਨ, ਬਹੁਤ ਸਾਰੀ ਮੁਹੱਬਤ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਪੁਨੀਤ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਅਰੋੜਾ ਕਲਾਸ ਦੇ ਇਸ YouTube channel ਦੇ ਉੱਪਰ। ਤਾਂ ਦੋਸਤੋ, ਜਿਸ ਤਰੀਕੇ ਨਾਲ ਆਪਾਂ ਪੜ੍ਹਦੇ ਹੁੰਦੇ ਹਾਂ ਕਿ ਕੁਦਰਤ ਦਾ ਕਵੀ, ਪ੍ਰਕਿਰਤੀ ਦਾ ਕਵੀ, ਗਲਪ ਦਾ ਮੋਢੀ ਕਵੀ ਜਾਂ ਨਿੱਕੀਆਂ ਕਵਿਤਾਵਾਂ ਦਾ ਕਵੀ ਜਾਂ ਅਰਸ਼ਾਂ ਦਾ ਕਵੀ ਭਾਈ ਵੀਰ ਸਿੰਘ ਨੂੰ ਕਿਹਾ ਜਾਂਦਾ ਹੈ, ਤੇ ਉੱਥੇ ਹੀ ਫਰਸ਼ਾਂ ਦਾ ਕਵੀ, ਧਰਤੀ ਦਾ ਕਵੀ, ਇਨਸਾਨੀਅਤ ਦਾ ਕਵੀ ਤੇ ਗਰੀਬਾਂ ਦਾ ਕਵੀ ਧਨੀ ਰਾਮ ਚਾਤ੍ਰਿਕ ਜੀ ਨੂੰ ਕਿਹਾ ਜਾਂਦਾ ਹੈ, ਤੇ ਉੱਥੇ ਹੀ ਪੰਜਾਬ ਦੀ ਆਵਾਜ਼ ਅੰਮ੍ਰਿਤਾ ਪ੍ਰੀਤਮ ਨੂੰ ਆਖਿਆ ਜਾਂਦਾ ਹੈ। ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ ਦੋਸਤੋ, ਇਸ ਵੀਡੀਓ ਦੇ ਨੀਚੇ, ਇਸ ਸ਼ਾਰਟ ਦੇ ਨੀਚੇ, ਕਿ ਪੰਜਾਬ ਦਾ ਛੇਵਾਂ ਦਰਿਆ ਕਿਸ ਕਵੀ ਨੂੰ ਆਖਿਆ ਜਾਂਦਾ ਹੈ। ਤਾਂ ਇਦਾਂ ਦੀ ਹੋਰ ਬਿਹਤਰੀਨ ਜਾਣਕਾਰੀ ਪ੍ਰਾਪਤ ਕਰਨ ਦੇ ਲਈ, ਹੋਰ ਇਦਾਂ ਦੀ ਜਾਣਕਾਰੀ ਨੂੰ ਜਾਣਨ ਦੇ ਲਈ ਸਾਡੇ ਨਾਲ ਬਣੇ ਰਹੋ ਇਸ YouTube channel ਦੇ ਉੱਪਰ। ਤੇ ਆਪਣਾ ਇੱਕ ਪੰਜਾਬੀ ਮਾਸਟਰ ਕੇਡਰ ਦਾ 9 ਜੂਨ ਤੋਂ ਬੈਚ ਸਟਾਰਟ ਹੋਇਆ ਹੋਇਆ ਦੋਸਤੋ, ਉਸ ਬੈਚ ਬਾਰੇ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ 7710104040 ਨੰਬਰ ਤੇ ਕਾਲ ਕਰਕੇ ਲੈ ਸਕਦੇ ਹੋ ਦੋਸਤੋ। ਧੰਨਵਾਦ।